ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਸਰਕਾਰੀ ਬੱਸ ਨੇ ਦਰੜਿਆ ਸਕੂਟਰੀ ਸਵਾਰ ਵਿਅਕਤੀ, ਹੋਈ ਮੌਕੇ ਤੇ ਮੌਤ। ਸਹਾਰਾ ਜਨਸੇਵਾ ਦੇ ਵੱਲੋਂ ਲਾਸ਼ ਨੂੰ ਪੋਸਟਮਾਰਟਮ ਲਈ ਲਿਜਾਂਦਾ ਗਿਆ ਸਰਕਾਰੀ ਹਸਪਤਾਲ ਮੋਰਚਰੀ ਘਰ ਦੇ ਵਿੱਚ, ਪੁਲਿਸ ਨੂੰ ਦਿੱਤੀ ਗਈ ਸੂਚਨਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਸਹਾਰਾ ਜਨਸੇਵਾ ਦੇ ਵੱਲੋਂ ਮੋਰਚਰੀ ਘਰ ਦੇ ਵਿੱਚ ਪਹੁੰਚਾਈ ਗਈ ਲਾਸ਼ ਦੀਆਂ, ਜੋ ਕਿ ਬਠਿੰਡਾ ਦੇ ਭੁੱਚੋ ਦੇ ਨੇੜੇ ਹਾਈਵੇ ਦੇ ਉੱਪਰ ਇੱਕ ਬੱਸ ਦੇ ਨਾਲ ਟੱਕਰ ਹੋਈ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਟੱਕਰ ਇੰਨੀ ਜ਼ਬਰਦਸਤ ਸੀ ਕਿ ਸਕੂਟਰੀ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਸਕੂਟਰੀ ਤੇ ਸਵਾਰ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤੋਂ ਬਾਅਦ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਵਿਖੇ ਮੋਰਚਰੀ ਘਰ ਦੇ ਵਿੱਚ ਰਖਵਾਇਆ ਗਿਆ ਹੈ ਅਤੇ ਪੁਲਿਸ ਦੇ ਵੱਲੋਂ ਆਪਣੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਕਿ ਆਖਿਰ ਇਹ ਹਾਦਸਾ ਕਿਸ ਤਰ੍ਹਾਂ ਹੋਇਆ। ਫਿਲਹਾਲ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਸੂਚਿਤ ਕੀਤਾ ਗਿਆ ਹੈ ਅਤੇ ਮ੍ਰਿਤਕ FCI ਦੇ ਵਿੱਚ ਕੰਮ ਕਰਦਾ ਦੱਸਿਆ ਜਾ ਰਿਹਾ ਹੈ ਅਤੇ ਕਾਨਪੁਰ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪੂਰੀ ਜਾਣਕਾਰੀ ਸੁਣਦੇ ਹਾਂ ਇਸ ਖਬਰ ਦੇ ਵਿੱਚ।
नाम क्या है आपका?
मेरा नाम अभिषेक मीना है।
जी सर, यहाँ पे पहुंचे हो, क्या कारण क्या है?
एक्चुअली मेरे एक स्टाफ थे अनिल शर्मा जी, उनकी डेथ हो गई है। मुझे अभी पता पड़ा, इसलिए मैं हॉस्पिटल में आया हूँ।
जी सर, कहाँ पे काम करते हैं?
मैं फूड कॉरपोरेशन ऑफ इंडिया में काम करता हूँ। मैं मैनेजर डिपो हूँ। ये अनिल शर्मा जी के AG1 depot है, मेरे अंडर में काम करता हूँ।
सर, कितने समय से काम करते हैं?
ये FSD Bathinda में इनको 2 साल होने को आ गए। मेरे साथ इनको 10 महीने हो गए काम करते हुए।
सर, उम्र कितनी थी?
इनकी उम्र होगी 35-40 के आसपास।
तो बच्चे और इनके ये फादर कोई यहाँ पे रहते हैं या कुछ?
ये अपनी फैमिली के साथ रहते हैं। इनकी वाइफ है और एक छोटी बच्ची है। मदर फादर को इन्फॉर्म कर दिया, वो आ रहे हैं।
तो बेसिकली कहाँ के रहने वाले हैं?
ये कानपुर के रहने वाले हैं।
तो क्या इंटीमेशन दे दी है?
हाँ, इंटीमेशन दी।
तो पुलिस प्रशासन के यहाँ पे पहुंच चुके थे नहीं?
पुलिस प्रशासन अभी आया है, मतलब मॉर्चरी में बॉडी लेके वही आए थे। अभी एक्चुअल कारणों का पता नहीं पड़ता है।
ਸਰ, ਮੇਰਾ ਨਾਮ ਸੰਦੀਪ ਸਿੰਘ ਹੈ ਜੀ, ਸਹਾਰਾ ਜਨ ਸੇਵਾ ਵਲੰਟੀਅਰ ਹਾਂ। ਸਾਡੇ ਐਮਰਜੈਂਸੀ ਨੰਬਰ 98140 74074 ਤੇ ਇੰਟੀਮੇਸ਼ਨ ਮਿਲੀ ਸੀ ਕਿ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਭੁੱਚੋ ਦੇ ਨਜ਼ਦੀਕ ਇੱਕ ਐਕਸੀਡੈਂਟ ਹੋਇਆ ਪਿਆ ਗਾ। ਜਦ ਸਹਾਰਾ ਜਨ ਸੇਵਾ ਐਂਬੂਲੈਂਸ ਟੀਮ ਸੰਦੀਪ ਗਿੱਲ, ਵਿੱਕੀ ਕੁਮਾਰ ਮੌਕੇ ਤੇ ਆ ਕੇ ਦੇਖਿਆ, ਬੱਸ ਤੇ ਐਕਟਿਵਾ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜਿਹੜੀ ਕਿ ਬੱਸ ਤੇ ਐਕਟਿਵਾ ਟੱਕਰ ਹੋਈ ਪਈ ਸੀ। ਐਕਟਿਵਾ ਬੱਸ ਦੇ ਨੀਚੇ ਵੜ ਗਈ, ਜਿਹੜੀ ਕਿ ਉਹ ਵਿਅਕਤੀ ਦੀ ਮੌਕੇ ਤੇ ਮੌਤ ਹੋ ਗਈ ਹੈ। ਬਾਕੀ ਥਾਣਾ ਕੈਂਟ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਸੜਕ ਸੁਰੱਖਿਆ ਫੋਰਸ ਵੀ ਮੌਕੇ ਤੇ ਪਹੁੰਚ ਗਈ ਹੈ ਤੇ ਸਹਾਰਾ ਟੀਮ ਨੇ ਉੱਥੋਂ ਡੈੱਡ ਬੋਡੀ ਨੂੰ ਚੱਕ ਕੇ ਸਿਵਲ ਹਸਪਤਾਲ ਬਠਿੰਡਾ ਮੋਰਚਰੀ ਦੇ ਵਿੱਚ ਰੱਖ ਦਿੱਤਾ ਗਿਆ ਹੈ। ਬਾਕੀ ਪੁਲਿਸ ਇਸ ਵਿਸ਼ੇ ਤੇ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਕਰ ਰਹੀ ਹੈ ਜੀ।
ਬੱਸ ਪ੍ਰਾਈਵੇਟ ਸੀ, ਸਰਕਾਰੀ?
ਬੱਸ ਸਰਕਾਰੀ ਸੀ, PRTC ਜੀ। ਇਹ ਚੰਡੀਗੜ੍ਹ ਚੱਲੀ ਸੀ ਸਰ ਬੱਸ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ, ਕੋਈ ਪਤਾ
ਸਰ, ਕੋਈ ਵੈਰੀਫਾਈ ਨਹੀਂ ਹੋਇਆ ਸਰ ਅਜੇ ਜੀ।
ਕੋਈ ਇਹਦੀ ਨਿਸ਼ਾ ਮਿਲਿਆ ਕੋਈ?
ਕੋਈ ਜੇਬ ਕਾਰਡ ਤੋਂ ਆਧਾਰ ਕਾਰਡ ਵਗੈਰਾ?
ਕੁਛ ਵੀ ਨਹੀਂ ਸਰ, ਵੈਰੀਫਾਈ ਨਹੀਂ ਹੋਇਆ ਸਰ ਬੰਦਾ ਕੁਛ।
ਕਿੰਨੀ ਕੁ ਉਮਰ ਦਾ ਸੀ?
ਉਮਰ ਲੱਗਦੀ ਹੈ 30 ਤੋਂ 35 ਸਾਲ ਲੱਗਦੀ ਲਗਭਗ ਜੀ।
ਗਲਤੀ ਕੀਤੀ ਹੈ ਲੋਕਾਂ ਦੇ ਦੱਸਣ ਦੇ ਮੁਤਾਬਿਕ ਪਤਾ ਲੱਗਿਆ?
ਲੋਕਾਂ ਦੇ ਦੱਸਣ ਮੁਤਾਬਕ ਤਾਂ ਲੋਕਾਂ ਨੇ ਤਾਂ ਇਦਾਂ ਹੀ ਕਿਹਾਗਾ, ਜਿਹੜਾ ਐਕਟਿਵਾ ਵਾਲਾ ਕਹਿੰਦਾ ਰੋਂਗ ਸਾਈਡ ਆ ਰਿਹਾ ਸੀ। ਬਾਕੀ ਇਸ ਵਿਸ਼ੇ ਤੇ ਹਜੇ ਪੁਲਿਸ ਮਾਮਲੇ ਨਾਲ ਡੂੰਘਾਈ ਨਾਲ ਜਾਂਚ ਕਰੂਗੀ, ਗਲਤੀ ਕਿਹਦੀ ਹੈ, ਕਿਹਦੀ ਨਹੀਂ ਹੈ।
ਹੁਣ ਤੁਸੀਂ ਡੈੱਡ ਬੋਡੀ
ਹੁਣ ਮੋਰਚਰੀ ਵਿੱਚ ਰੱਖਤੀ ਡੈੱਡ ਬੋਡੀ ਜੀ।